NIA ਦੀਆਂ ਟੀਮਾਂ ਨੇ ਪੰਜਾਬ ਚ ਦਸਤਕ ਦਿੱਤੀ ਹੈ ਬਠਿੰਡਾ ਜ਼ਿਲ੍ਹੇ ਦੇ ਕਸਬਾ ਪਿੰਡ ਡੂਮ ਵਾਲੀ ਤੇ ਪਥਰਾਲਾ ਦੇ ਵਿੱਚ NIA ਦੀਆਂ ਟੀਮਾਂ ਵੱਲੋਂ ਰੇਡ ਕੀਤੀ ਜਾ ਰਹੀ ਹੈ ਮੈਰਿਜ ਪੈਲੇਸ ਦੇ ਮਾਲਕ ਗੁਰਵਿੰਦਰ ਸਿੰਘ ਬੀਟਾ ਦੇ ਘਰ ਰੇਡ ਹੋਈ ਹੈ ਕਾਰੋਬਾਰੀ ਦੇ ਘਰ ਵੀ ਛਾਪੇਮਾਰੀ ਕੀਤੀ ਜਾ ਰਹੀ ਹੈ NIA ਵੱਲੋਂ ਪੰਜਾਬ ਪੁਲਿਸ ਨੂੰ ਨਾਲ ਲੈ ਕੇ ਕਾਰਵਾਈ ਕੀਤੀ ਗਈ ਹੈ ਤੜਕਸਵੀਰ ਹੀ NIA ਦੀਆਂ ਟੀਮਾਂ ਦੋਨੋਂ ਨੌਜਵਾਨਾਂ ਦੇ ਘਰ ਪਹੁੰਚ ਗਈਆਂ ਸਨ ਘਰਾਂ ਦੀ ਜਾਂਚ ਸਣੇ ਪੁੱਛਗਿੱਛ ਹੋ ਰਹੀ ਹੈ ਨਹੀਂ ਕੁਛ ਨਹੀਂ ਮਿਲਿਆ ਉਹਨਾਂ ਨੂੰ ਇਹਦਾ ਕਾਰਨ ਕੀ ਸੀ ਉਹਨਾਂ ਨੇ ਸਾਨੂੰ ਖੁਰ ਵੀ ਨਹੀਂ ਦੱਸਿਆ ਸੀ ਪੁੱਛਦੇ ਰਹੇ ਉਹਨਾਂ ਤੋਂ ਤੁਸੀਂ ਦੱਸੋ ਵੀ ਇਹ ਪੋਟ ਪੋਲੀਟੀਕਲ ਪਰਬੋਦ ਸਾਰਾ ਦਾ ਹੋਰ ਤਾਂ ਕੋਈ ਸਾਡੇ ਨਾਲ ਤਾਂ ਕੋਈ ਹੋਰ ਵਿੱਚ ਇਹ ਤਾਂ ਹੁਣ ਹੋਈ ਦੱਸ ਸਕਦੇ ਆ ਵੀ ਉਹਨਾਂ ਨੂੰ ਕੀ ਡਰ ਆਵੇਂ ਆਮ ਆਦਮੀ ਪਾਰਟੀ ਤੋਂ ਕਿਸੇ ਕੋ ਲੋ ਉਹਨਾਂ ਨੂੰ ਪਰੇਸ਼ਾਨ ਕਰ ਰਹੇ ਆ ਇਹ ਫਿਰ ਕਿੰਨੇ ਵਜੇ ਸ਼ੁਰੂ ਕਰੇ ਆਏ ਸੀ ਲਗਭਗ ਸਵੇਰੇ 6 ਵਜੇ ਤੇ ਕਿੰਨੇ ਵਜੇ ਕਰਕੇ ਖਤਮ ਹੋ ਗਏ ਭਾਈ ਦਨ ਘੰਟੇ ਚੱਕਰੋਂ ਕੀ ਇਹਨਾਂ ਨੇ ਕੀ ਕੁਝ ਸਰਚ ਕੀਤਾ ਸਰ ਕਬੜ ਵਗੈਰਾ ਉਹ ਸਾਰੇ ਬੰਦਵਾਰੀਆਂ ਬੈਠੀਆਂ ਜੋ ਵੀ ਹੈ ਸਭ ਕੁਝ ਇਹਨਾਂ ਨੇ ਖੋਲ ਕੇ ਦੇਖਿਆ ਫੋਲਡਰ ਖਾਲੀ ਕੀਤੀ ਹੂੰ ਪਰ ਇਹਨਾਂ ਨੂੰ ਕੁਝ ਨਹੀਂ ਮਿਲਿਆ ਇਹ ਕੋਈ ਸਮਝ ਨਹੀਂ ਆਈ ਇਹ ਸਾਨੂੰ ਵੀ ਇਹ ਚੀਜ਼ ਦੇ ਵਿੱਚ ਕੀ ਚੱਕਰ ਹੈ ਕੀ ਬਾਤ ਹੈ ਕੋਈ ਐਡੇ ਸ਼ੌਕਰ ਵੀ ਨਹੀਂ ਅਸੀਂ ਇਹ ਤਾਂ ਚਲੋ ਮੰਨਦੇ ਵੱਡੇ ਘਰਾਂ ਦੇ ਦੇ ਵਿੱਚ ਰੇਡਾਂ ਪੈਂਦੀਆਂ ਦਾ ਸੁਣੀ ਹੈ ਠੀਕ ਹੈ ਤਗੜੇ ਤਗੜੇ ਦੇ ਅੱਜ ਪਹਿਲੀ ਵਾਰ ਦੇਖਿਆ ਵੀ ਸਾਡੇ ਆਮ ਬੰਦੇ ਦੇ ਘਰੇ ਵੀ ਰੇਡ ਪੈ ਚੁੱਕੀ ਹੈ ਠੀਕ ਹੈ ਨਿਕਲਿਆ ਕੱਖ ਨਹੀਂ ਪਰ ਕਲਿਆਰ ਕੇ ਕੇ ਕੀ ਚੀਜ਼ ਗਏ ਹੈ ਠੀਕ ਹੈ ਪਰ ਮੇਰੇ ਜੀ ਆਪਾਂ ਨਹੀਂ ਕਹਿ ਸਕਦੇ ਮਲਾਵੇ ਨੂੰ ਕੋਈ ਵੀ ਆਪਣੇ ਨਾਲ ਗਲਤ ਕੀਤੀ ਕੋਈ ਵਰਤਮੀ ਜੀ ਕੀਤੀ ਜਾਂ ਗਲਤ ਬੋਲੇ ਆ ਲੇਡੀਜ਼ ਕੰਸਲ ਨਾਲ ਸਾਰੇ ਸੀਗੇ ਵੀ ਕੋਈ ਐਜੀ ਗੱਲ ਨਹੀਂ ਹੋਈ ਹੈ ਬਿਲਕੁਲ ਉਹਨਾਂ ਨੇ ਜਿਵੇਂ ਅਸੀਂ ਚੱਲੇ ਉਵੇਂ ਚੱਲੇ ਆ ਠੀਕ ਹੈ ਕੋਈ ਐਜੀ ਗੱਲ ਨਹੀਂ ਹੋਈ ਹੈ ਮਿਲਿਆ ਕੱਖ ਵੀ ਨਹੀਂ ਉਹਨਾਂ ਨੂੰ ਕਿਸੇ ਚੀਜ਼ ਦਾ ਵੀ ਠੀਕ ਹੈ ਕੋਈ ਪ੍ਰੋਬਲਮ ਨਹੀਂ ਆਈ ਕਿਸੇ ਚੀਜ਼ ਦੀ ਬਸ ਸਾਨੂੰ ਇਹਨਾਂ ਵੀ ਇੱਕ ਵਾਰੀ ਕਹਤਾ ਵੀ 6 ਤਰੀਕ ਨੂੰ ਆਪਣਾ ਸੋਮਵਾਰ ਨੂੰ ਇੱਕ ਵਾਰੀ ਜਾਣਾ ਉੱਥੇ ਆ ਜੀ ਲਵਾ ਕੇ ਆਉਣੇ ਕੋਈ ਮਾੜੀ ਮੁੱਟੀ ਇਹਨਾਂ ਦੀ ਪਿੱਛੇ ਪਿੱਛੇ ਹੁੰਦੀ ਹੈ ਬਸ ਮੈਨੂੰ ਕੱਲਾ ਇਹਨਾਂ ਨੇ ਇਹ ਗੱਲ ਕਹੀ ਉਹਦੀ ਸਮਝ ਨਹੀਂ ਆਈ ਵੀਆ ਬਰਨਾਲੇ ਇਹਨਾਂ ਦਾ ਕੋਈ ਕਾਂਡ ਹੋਇਆ ਹੈ ਆਪਣਾ 23 12 2023 ਨੂੰ ਵੀ ਉੱਤੇ ਤੇਰੀ ਲੋਕੇਸ਼ਨ ਹੈ ਤੇਰੀ ਵੈਸੇ ਹੈ ਮੈਂ ਫਿਰ ਮੇਰੇ ਕੋਲ ਸਬੂਤ ਸਾਰੇ ਪਏ ਆ ਉਹ ਤੁਹਾਨੂੰ ਮੈਂ ਦੇ ਦੂੰਗਾ ਸਬੂਤ ਤੁਸੀਂ ਲਾਉਣੇ ਸਬੂਤ ਲਾ ਸਕਦੇ ਹੋ ਠੀਕ ਹੈ ਨਾ ਵੀ ਮੈਂ ਜਿਹੜੀ ਡੇਡ ਦੇ ਉੱਤੇ ਇਹਨਾਂ ਨੇ ਮੈਨੂੰ ਕਿਹਾ ਵੀ ਤੂੰ ਉੱਥੇ ਹੈ ਵੀ ਫਿਰ ਮੈਨੂੰ ਕਹਿੰਦੇ ਕਿਸਾਨ ਜਥੇਬੰਦੀਆਂ ਦੇ ਵਿੱਚ ਵੀ ਬੇਟਾ ਵੀ ਜਾਂਦਾ ਹੈ ਤੇ ਤੂੰ ਵੀ ਜਾਂਦਾ ਮੈਂ ਕਿਹਾ ਜਦੋਂ ਹੈ ਹੀ ਕਿਸਾਨਾਂ ਦੇ ਪੁੱਤ ਹੈ ਬੇਚੱਕ ਜ਼ਮੀਨ ਥੋੜੀ ਹੈ ਵੱਧ ਹੈ ਜਦੋਂ ਹੈ ਹੀ ਕਿਸਾਨਾਂ ਦੇ ਪੁੱਤ ਹੈ ਵੇਜਾ ਘੋੜੀ ਹੈ ਵੱਧਦੀ ਹੈ ਉਹਦੀ ਕੋਈ ਵੱਡੀ ਗੱਲ ਨਹੀਂ ਹੈ ਜ਼ਮੀਨਾਂ ਵਾਲਿਆਂ ਦੀ ਗੱਲ ਨਹੀਂ ਹੁੰਦੀ ਹੈ ਜ਼ਮੀਰ ਵਾਲਿਆਂ ਦੀ ਹੁੰਦੀ ਹੈ ਤਾਂ ਉਹਨੇ ਮੇਰੇ ਦਫ਼ਤਰ ਦੇ ਬਾਹਰ ਦੇ ਮੂਹਰੇ ਬੈਠੇ ਆ ਕਿਸਾਨ ਠੀਕ ਹੈ ਅਸੀਂ ਹੁਣ ਕੱਲ ਨੂੰ ਲੰਗਰ ਲਾਉਣ ਜਾ ਰਹੇ ਹਾਂ ਉਹਨਾਂ ਵਾਸਤੇ ਵੇਚਾਂ ਦਾ ਸਾਰੇ ਸਮਾਨਾਂ ਦਾ ਜਿੰਨੀ ਮਦਦ ਹੋ ਗਈ ਕਰਾਂਗੇ ਕਿਸਾਨਾਂ ਦੇ ਨਾਲ ਖੜੇ ਹਾਂ ਅਸੀਂ ਸਾਨੂੰ ਕੋਈ ਜੀ ਕਹਿੰਦੇ ਅਸੀਂ ਆ ਸਹੀ ਹੈ ਠੀਕ ਹੈ ਗਲਤ ਨਹੀਂ ਕੋਈ 2 ਨੰਬਰ ਦਾ ਧੰਦਾ ਨਹੀਂ ਕਰਦੇ ਠੀਕ ਹੈ ਇੱਕ ਦੇ ਇੱਕ ਜੀ ਉਹਨੇ ਕਦੇ ਵੀ ਆਪਣੇ ਹੁਣ ਨਾਲ ਬੈਠੇ ਆਪਣੇ ਪਿੰਡ ਦੇ ਬੈਠੇ ਆ ਮੋਤਵਾਰੀ ਆ ਬੰਦੇ ਆ ਆਪਣੇ ਸਾਰੇ ਜਿੰਨੇ ਵੀ ਬੈਠੇ ਆ ਜਿਵੇਂ ਜਿਵੇਂ ਅਗਲੇ ਨੂੰ ਪਤਾ ਲੱਗਦਾ ਹੈ ਨਹੀਂ ਦੀ ਕੋਈ ਛੋਟੀ ਰੇਡ ਨਹੀਂ ਹੁੰਦੀ ਇਹ ਆਪੇ ਮੰਨਣਾ ਮੈਂ ਵੀ ਪਹਿਲੀ ਵਾਰ ਦੇਖੀ ਹੈ ਜਨ ਇਹਦੀ ਰੇਡ ਆ ਮੈਡਮ ਨਹੀਂ ਸੁਣੇ ਸੀ ਇਹਨਾਂ ਦੇ ਸਹੀ ਗੱਲ ਦੱਸਦਾ ਤੁਹਾਨੂੰ ਠੀਕ ਹੈ ਪਹਿਲਾਂ ਵੀ ਇੱਕ ਦੋ ਵਾਰੀ ਦੇਖਿਆ ਵੀ ਇਹਨਾਂ ਨੇ ਕੀਤੀਆਂ ਪਰ ਅੱਜ ਪਤਾ ਲੱਗ ਗਿਆ ਪਰ ਨਹੀਂ ਇਹ ਇਹ ਕਹਿ ਸਕਦੇ ਆਂ ਵੀ ਆਂ ਪੁਲਿਸ ਪੰਜਾਬ ਪੁਲਿਸ ਵੀ ਨਾਲ ਸੀਗੀ ਵਿਚਾਰੇ ਉਹ ਵੀ ਕੁਝ ਨਹੀਂ ਬੋਲੇ ਬਾਰੀ ਰਹੇ ਆ ਉਹ ਆਪ ਵੀ ਮਲਾਜਮ ਸੀ ਆਪ ਵੀ ਮਲਾਜਮ ਸੀ ਠੀਕ ਹੈ ਉਹਨਾਂ ਨੇ ਵੀ ਕੋਈ ਮਸਲੇ ਵੀ ਨਹੀਂ ਕੀਤਾ ਆਪਣੇ ਨਾਲ ਠੀਕ ਹੈ ਕੋਈ ਪ੍ਰੋਬਲਮ ਨਹੀਂ ਆਈ ਕੋਈ ਦਿੱਕਤ ਨਹੀਂ ਆਈ ਫੈਮਿਲੀ ਵੀ ਸਾਰੀ ਨਾਲ ਸੀ ਠੀਕ ਹੈ ਤੇ ਆਪਾਂ ਦੇ ਹੀ ਕਹਿਣਾ ਚਾਹਾਂਗੇ ਵੀ ਜੇ ਬਾਰ-ਬਾਰ ਸਾਡੇ ਤੋਂ ਪੁੱਛਦੇ ਨੇ ਕਿਸਾਨ ਜੱਥੇਵਾਰੀਆਂ ਦਾਏ ਵਾਰੀ ਪੁੱਛਦੇ ਵੀ ਆਹ ਕਹਾਣੀ ਕੀ ਬਾਤ ਹੈ ਵੀ ਚਲ ਬੰਦਾ ਜਾ ਵੀ ਬੜੂਗਾ ਤੇ ਕੋਈ ਦਿੱਕਤ ਵੀ ਨਹੀਂ ਕੀ ਹੈ ਕੋਈ ਪ੍ਰੋਬਲਮ ਦਾ ਕੋਈ ਹੈ ਨਹੀਂ ਠੀਕ ਹੈ ਆਪਦਾ ਖਾਨਿਆਂ ਦੇ ਦੀ ਇਮਾਨਦਾਰੀ ਨਾਲ ਖਾਨਿਆਂ ਡਰ ਸਾਨੂੰ ਕਿਸੇ ਚੀਜ਼ ਦਾ ਹੈ ਨਹੀਂ ਸਾਨੂੰ ਬੁਲਾਇਆ ਸੋਮਵਾਰ ਨੂੰ ਜਾਵਾਂਗੇ ਬੇਫਿਕਰ ਹੋ ਕੇ ਜਾਵਾਂਗੇ ਸਾਨੂੰ ਕੋਈ ਪ੍ਰੋਬਲਮ ਨਹੀਂ ਜੋ ਆਪਾਂ ਸਹੀ ਹੈ